ਜਗਜੀਤ ਸਿੰਘ।
ਸਰ, ਜੋ ਤੁਸੀਂ ਇੱਥੇ ਪ੍ਰੈਸ ਕਾਨਫਰੰਸ ਕੀਤੀ ਹੈ, ਇਸ ਦੇ ਬਾਰੇ ਮੋਟਿਵ ਕਰਨਾ ਥੋੜਾ।
ਸਰ, ਇਹ ਤਿੰਨ ਤਰੀਕ ਨੂੰ ਆਪਣੇ ਘਰ ਹਮਲਾ ਹੋਇਆ ਸੀ, ਮੇਰੇ ਤੋਂ ਵੱਡੇ ਭਰਾ ਦੇ ਘਰ, ਬਲਵਿੰਦਰ ਸਿੰਘ ਦੇ ਘਰ, ਤੇ ਉਹਦੇ ਘਰ ਹਮਲਾ ਹੋਣ ਤੋਂ ਬਾਅਦ ਉਹਨੂੰ ਸੱਟਾਂ ਲੱਗੇ, ਜਾਨੋਂ ਮਾਰ ਦੇ ਧਮਕੀ, ਜਾਨੋਂ ਮਾਰਤਾ ਉਹਨੂੰ, ਤੇ ਉਹ ਦਾਖਲ ਹਸਪਤਾਲ, ਉਹਦੀ ਘਰ ਕਸ਼ਮੀਰ ਕੌਰ, ਉਹ ਵੀ ਹਸਪਤਾਲ ਦਾਖਲ ਸੀ। ਤੇ ਮੇਰਾ ਆਹ ਤੀਜੇ ਨੰਬਰ ਤੇ ਮੇਰਾ ਘਰ ਜਗਜੀਤ ਸਿੰਘ ਦਾ ਵਾ, ਤੇ ਇਹ ਸੱਟਾਂ ਮਾਰ ਕੇ ਹਮਾਰੇ ਭੱਜ ਗਏ, ਜਿਨ੍ਹਾਂ ਚੋਂ ਦਾਰਾ ਸਿੰਘ ਆ, ਦਰਬਾਰਾ ਸਿੰਘ ਆ, ਬਲਜੀਤ ਸਿੰਘ ਆ, ਸੁਰਿੰਦਰ ਕੌਰ ਅਤੇ ਬਲਵੰਤ ਸਿੰਘ।
ਤੁਸੀਂ ਇਸ ਦੇ ਬਾਰੇ ਕਿ- ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ, ਪੁਲਿਸ ਨੂੰ ਐਫ ਆਰ ਕਟਾਈ ਜਾ ਕੇ ਪੁਲਿਸ ਨੇ ਐਫ ਆਰ ਕੀਤੀ, ਪਰ ਅਜੇ ਤੱਕ ਕੋਈ ਸਾਨੂੰ ਇੰਨੀ ਵਧੀਆ ਸੁਣਾਈ ਨਹੀਂ ਕੀਤੀ।
ਕਿੰਨਾ ਟਾਈਮ ਹੋ ਚੁੱਕਾ ਇਸ ਨੂੰ ਗੱਲ ਨੂੰ?
ਇਸ ਵਿੱਚ ਪੂਰਾ ਮਹੀਨਾ ਹੀ ਹੋ ਗਿਆ ਜੀ। ਇੱਕ ਬ- ਬੰਦੇ ਅਰੈਸਟ ਕੀਤੇ ਆ ਥੋੜੇ ਜਿਹੇ ਅੱਠ ਨੌ ਬੰਦੇ, ਜਿਨ੍ਹਾਂ ਦੇ ਸੌ ਬੰਦੇ ਦੇ ਵਿੱਚੋਂ ਅੱਠ ਨੌ ਬੰਦੇ ਅਰੈਸਟ ਕੀਤੇ ਆ, ਹੋਰ ਕੋਈ ਸੁਣਾਈ ਨਹੀਂ ਵੱਡੀ ਨਹੀਂ ਸਾਡੀ ਕੀਤੀ।
ਤੇ ਕੋਈ ਬੰਦੇ ਅਰੈਸਟ ਕੀਤੇ ਉਹਨਾਂ ਨੇ ਵਿੱਚ?
ਅਜੇ ਤੱਕ ਮੋਟਰਸਾਈਕਲ ਨਹੀਂ ਸਾਡਾ ਵਾਪਸ ਆਇਆ। ਅਜੇ ਤੱਕ ਜਿਹੜਾ ਅਵਤਾਰ ਸਿੰਘ ਖਹਿਰਾ ਉੱਤੇ ਐਫ ਆਰ ਨਹੀਂ ਕੱਟੀ ਗਈ, ਪਰਚਾ ਨਹੀਂ ਹੋਇਆ। ਉਹਨੇ ਕਰਵਾਇਆ ਜੋ ਕਰਵਾਇਆ ਨਾਲ ਉਹਨੇ ਹੀ ਕਰਵਾਇਆ।
ਹਮਲਾ ਕਰਨ ਜਿਹੜੇ ਆਏ ਸੀ ਬੰਦੇ,
ਇਹ ਅਵਤਾਰ ਸਿੰਘ ਖਹਿਰਾ ਕੌਣ ਆ?
ਜਿਹੜੇ ਹਮਲਾ ਕਰਨ ਆਏ ਸੀ ਉਹ ਬੰਦੇ ਕੌਣ ਸੀ?
ਇਹ ਐਸ I Avtar Singh,
ਕੋਈ ਸੀਸੀ,
ਕਿੰਨੇ ਸੀਗੇ ਬੰਦੇ? ਕਿੰਨੇ ਸੀਗੇ?
ਹਾਂਜੀ, ਉਹਨਾਂ ਦੇ ਤਾਂ ਸੌ ਬੰਦੇ ਲਗਭਗ ਸੀਗਾ।
ਕਿੰਨੇ ਕੁ ਬੰਦੇ ਸੀਗੇ?
ਕੋਈ ਕੈਮਰੇ ਦੀ ਫੁਟੇਜ ਮਿਲੀ, ਸੀਸੀ ਫੁਟੇਜ?
ਹਾਂ, ਗੁਰਦੁਆਰਾ ਸਾਹਿਬ ਤੇ ਫੋਟੋਆਂ ਬਹੁਤ ਕਢਾਈਆਂ ਪੁਲਿਸ ਵਾਲਿਆਂ ਨੇ, ਕਢਾ ਕੇ ਵੀ ਲੈ ਕੇ ਗਏ ਆ, ਪਰ ਕਿਸੇ ਨੇ ਸੁਣਾਈ ਨਹੀਂ ਕੀਤੀ ਇੰਨੀ ਵਧੀਆ।
ਪ੍ਰਸ਼ਾਸਨ ਕੋ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਵੀ ਇਹੀ ਮੰਗ ਕਰਦੇ ਆ ਵੀ ਸਾਰੇ ਬੰਦੇ ਫੜੇ ਜਾਣ, ਸਲਾਖਾਂ ਪਿੱਛੇ ਕੀਤੇ ਜਾਣ ਤੇ ਸਾਨੂੰ ਸਾਡਾ ਇਨਸਾਫ ਦਵਾਇਆ ਜਾਵੇ, ਤੇ ਜੋ ਸਾਡਾ ਮੋਟਰਸਾਈਕਲ ਵਾ ਉਹ ਸਾਡਾ ਵਾਪਸ
ਇਹ ਕੇਸ ਆਈ ਦੀ ਗੱਲ ਕਰ ਰਹੇ ਹੋ?
ਤੁਸੀਂ ਏਐਸਆਈ ਦੀ ਇੱਕ ਗੱਲ ਕਰ ਰਹੇ ਸੀਗੇ,
ਲਿਆਂਦਾ ਜਾਵੇ। ਏਐਸਆਈ ਜਿਹੜਾ ਉੱਤੇ ਪਰਚਾ ਦਰਜ ਹੋਵੇ।
ਨਹੀਂ, ਉਹਨਾਂ ਦਾ ਲੈਣ ਦੇਣ ਕੀ ਆ ਉਹਨਾਂ ਦੇ ਨਾਲ ਦੂਜੇ ਪਾਰਟੀ?
ਉਹਦਾ ਲੈਣ ਦਾ ਇਹ ਵੀ ਉਹ ਪਹਿਲਾਂ ਵੀ ਧਮਕੀਆਂ ਦਿੰਦਾ ਸੀ ਸਾਨੂੰ, ਆਣ ਕੇ ਉਹਨਾਂ ਦੇ ਨਾਲ ਆਣ ਕੇ ਧਮਕੀਆਂ ਦਿੰਦਾ ਸੀਗਾ, ਨਾਲ ਲੈ ਕੇ ਉਹਨਾਂ ਨੂੰ ਉਹਨਾਂ ਦੀ।
ਉਹਨਾਂ ਨਾਲ ਕੋਈ ਰਿਲੇਸ਼ਨ ਆ ਉਹਨਾਂ ਦਾ?
ਹਾਂਜੀ, ਉਹਨਾਂ ਦੀ
ਤੁਸੀਂ ਏਐਸਆਈ ਦੇ ਬਾਰੇ ਕਿਸੇ ਉੱਚ ਅਧਿਕਾਰੀ ਨਾਲ, ਪੁਲਿਸ ਅਧਿਕਾਰੀ ਨਾਲ ਗੱਲ ਕੀਤੀ ਹੈ?
ਕੀਤੀ ਜੀ, ਐਸਐਸਪੀ ਸਾਹਿਬ ਦੇ ਵੀ ਪੇਸ਼ ਹੋਏ ਆ ਅਸੀਂ, ਉਹ ਐਪਲੀਕੇਸ਼ਨ ਵੀ ਦੇ ਕੇ ਆਏ ਆ। ਉਸ ਤੋਂ ਪਹਿਲਾਂ ਵੀ ਐਪਲੀਕੇਸ਼ਨ ਦਿੱਤੀ ਹੈ ਕਿ ਭਗਵੰਤ ਮਾਨ ਮੁੱਖ ਮੰਤਰੀ ਤੱਕ ਵੀ ਪੇਸ਼ ਹੋਏ ਸੀ ਲੜਾਈ ਹੋਣ ਤੋਂ ਪਹਿਲਾਂ, ਪਰ ਲੇਕਿਨ ਕੋਈ ਸੁਣਾਈ ਨਹੀਂ ਹੋਈ ਕਿਤੇ ਵੀ, ਮੁੱਖ ਮੰਤਰੀ ਤੱਕ ਵੀ ਸੁਣਾਈ ਨਹੀਂ ਹੋਈ। ਤਾਂ ਵੀ
ਕਿੰਨੀ ਤਰੀਕ ਨੂੰ ਤੁਸੀਂ ਗਏ ਸੀਗੇ ਉੱਥੇ ਮੁੱਖ ਮੰਤਰੀ ਦੇ ਕੋਲ?
ਉਹ ਤੇ ਸੱਤਵੇਂ ਮਹੀਨੇ ਦੀ ਦੋ ਕੁ ਤਰੀਕ ਦੀ ਗੱਲ ਇੱਕ ਦੀ।
ਤੁਸੀਂ ਉਹਨਾਂ ਨਾਲ ਮਿਲ ਕੇ ਆਏ ਸੀ?
ਨਾ, ਉਹਦੇ ਘਰ ਦੇ ਮ- ਗੁਰਪ੍ਰੀਤ ਮੈਡਮ ਸੀ, ਉਹਨਾਂ ਨੇ ਕਹਿ ਦਿੱਤਾ ਸੀ, ਡਿਊਟੀ ਲਾਤੀ ਸੀ ਮੁੰਡੇ ਅਹ, ਕਿਸੇ ਦੀ, ਉਹਨੇ ਫਿਰ ਡੀਸੀ ਦੇ ਪੇਸ਼ ਕੀਤਾ ਸੀ, ਡੀਸੀ ਨੂੰ ਗੱਲ ਦੱਸੀ ਸਾਰੀ।
ਅੱਛਾ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਫਿਰ ਡੀਸੀ ਨੇ ਵੀ ਡੀਐਸਪੀ ਕੋਲ ਜੋ ਗੱਲ ਛੱਡਤੀ, ਡੀਐਸਪੀ ਨੇ ਬਿਆਨ ਕਰਾ ਕੇ ਕੀ ਵੀ ਕੀ ਮਤਲਬ, ਮੈਂ ਦੱਸਤਾ ਗੱਲਬਾਤ ਵਾ ਵੀ ਇੱਦਾਂ।
ਉਸ ਤੋਂ ਬਾਅਦ ਤੁਸੀਂ ਮਿਲੇ ਹੋ ਜਾ ਕੇ ਹੁਣ ਦੁਬਾਰਾ?
ਨਹੀਂ, ਉਸ ਤੋਂ ਬਾਅਦ ਨਹੀਂ ਮਿਲੇ।
ਉਸ ਤੋਂ ਬਾਅਦ ਕਿਸੇ ਕੋ ਨਹੀਂ ਗਏ ਤੁਸੀਂ ਉਹਦੇ ਪੁਲਿਸ ਵਾਲੇ ਕੋ?
ਉਸ ਤੋਂ ਬਾਅਦ ਐਸਐਸਪੀ ਦੇ ਪੇਸ਼ ਹੋਏ ਆ, ਉਹਨਾਂ ਨੇ ਵੀ ਡੀਐਸਪੀ ਡਿਊਟੀ ਲਾਤੀ, ਪਰ ਇਹ ਤਾਂ ਕੋਈ ਸੁਣਾਈ ਨਹੀਂ ਹੋਈ।
ਕੀ ਉਹਨਾਂ ਨੇ ਤੁਹਾਨੂੰ ਕੀ ਫਸਾ- ਕੀ ਮੰਗ ਕੀ ਕਰਨਾ ਚਾਹੁੰਦੇ ਹੋ ਤੁਸੀਂ ਹੁਣ?
ਮੰਗ ਕਰਦੇ ਜੀ ਇਨਸਾਫ ਮਿਲਣਾ ਚਾਹੀਦਾ ਸਾਨੂੰ। ਐਸਐਚਓ ਆ, ਇਹਦੇ ਉੱਪਰ ਏਐਸਆਈ ਆ, ਉਹਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਵਾ। ਇਹ ਨਾਲ ਉਹਨਾਂ ਦੇ ਆਉਂਦਾ ਸੀਗਾ, ਧਮਕੀਆਂ ਦੇ ਕੇ ਗਿਆ ਸਾਨੂੰ ਤਿੰਨ ਦਿਨ ਪਹਿਲਾਂ ਵੀ, ਉਧਰ ਵੀ ਨਾਲ ਆਇਆ ਵਾ। ਇਹ ਗੱਡੀ ਵੀ ਨਹੀਂ ਫੜੀ ਗਈ ਅਜੇ ਤੱਕ। ਅਸੀਂ ਨੰਬਰ ਦੇ ਰਹੇ ਹਾਂ ਛਿਆਹਠ ਗਿਆਰਾਂ ਨੰਬਰ ਦੇ ਰਹੇ ਹਾਂ, ਉਹ ਜਿਸ ਗੱਡੀ ਵਿੱਚ ਆਉਂਦਾ ਰਿਹਾ ਨਾਲ ਬੈਠ ਕੇ, ਉਹ ਗੱਡੀ ਵੀ ਨਹੀਂ ਫੜੀ ਅਜੇ ਤੱਕ। ਸਾਡਾ ਮੋਟਰਸਾਈਕਲ ਵੀ ਨਹੀਂ ਲੈ ਕੇ ਆਂਦਾ ਪੁਲਿਸ ਵਾਲਿਆਂ ਨੇ। ਸਾਡੇ ਸਾਡੇ ਘਰੋਂ ਲੈ ਗਏ, ਪੁਲਿਸ ਨੂੰ ਪਤਾ ਹੋਊ ਕਿੱਥੇ ਆ ਜਾਂ ਉਹਨਾਂ ਬੰਦਿਆਂ ਨੂੰ ਪਤਾ ਹੋਊ।
ਮੋਟਰਸਾਈਕਲ ਕਿੱਥੇ ਹੈ ਤੁਹਾਡਾ? ਤੁਹਾਡਾ ਹੀ ਮੋਟਰਸਾਈਕਲ ਚੁੱਕ ਕੇ ਆਏ ਘਰੋਂ?
ਹਾਂਜੀ, ਸਾਡੇ ਘਰੋਂ ਮੋਟਰਸਾਈਕਲ ਔਰ ਟਰੈਕਟਰ ਔਰ ਸੋਨਾ ਔਰ ਜਿੰਨੇ ਨਗਦੀ ਪੈਸੇ ਸੀ ਸਭ ਕੁਝ ਲੈ, ਕੋਈ ਚੀਜ਼ ਨਹੀਂ ਅਜੇ ਤੱਕ ਵਾਪਸ ਦਵਾਈ ਸਾਨੂੰ ਪੁਲਿਸ।
ਜਦੋਂ ਇਹ ਹਮਲਾ ਹੋਇਆ ਤੁਹਾਡੇ ਘਰ ਕੌਣ ਕੌਣ ਸੀਗਾ?
ਸਾਡੇ ਘਰ ਵੱਡੀ ਭਰਜਾਈ ਸੀ, ਵ- ਵੱਡਾ ਭਾਈ ਸੀਗਾ। ਮੈਂ ਕੋਠੇ ਉੱਪਰ ਦੀ ਭੱਜ ਕੇ ਆਇਆ ਉਸ।